ਮਗਰ ਫੋਟੋ ਕਰੀ ਬਾਜੂ ਫੋਟੋ ਕਰੀ ਫੋਟੋ ਇੱਕ
ਬਾਬੇ ਲਾਗੇ ਬਾਜੇ
ਚਾਹੇ ਫੋਟੋ ਆਈ ਲਾ ਦੇ ਇੱਕ ਵੇਲੇ ਆਪਾਂ
ਹੋਰ
ਹੋਰ
ਅਹੀਂ ਲਾ ਫੋਟੋ ਕਰਾ ਦੇਖੋ
ਹਾਂ ਇਹ ਥੱਲੇ ਦਾ ਰਹੂਏ ਉਹ ਹੱਥ ਪਾਊਗਾ ਜੇ ਡਿਊਰੀ ਆ ਕੇ ਉੱਪਰ ਦੀ ਹੁਣ
ਇਹ ਪਾਏ ਤੱਕ ਨਾ ਕਰਨਾ ਥੱਲੇ ਦਾ ਕਰਨਾ ਆ ਦੇਖੋ ਉੱਪਰ ਦੀ ਕਿਵੇਂ
ਢਿੱਡ ਢਿੱਡ ਵੀ ਆਂਦਾ ਜੀ
ਚਾ ਪ੍ਰੀਤ ਉਦੋਂ ਤੂੰ ਮਾਰ ਜਲੀ ਪ੍ਰੀਤ ਮੈਂ
ਨਹੀਂ ਮੁੱਤਰ ਥੱਲੇ ਮੈਂ ਐ ਤੇਰੇ ਥੱਲੇ ਐ ਤਾਂ ਯਾਰ ਤੂੰ ਆ ਮਾਰ ਯਾਰ ਐ ਮਾਰ ਪੁੱਤ ਬੰਦਾ ਮਾਰ
ਬਾਬੇ ਨੇ ਰੋਜ਼ ਹੀ ਬਾਬੇ ਬਾਬੇ ਬਾਜੇ
ਹਾਂ
ਉਹ ਅੜੀਆ ਦੇਖੀ ਐ ਠੀਕ ਯਾਰ ਤੁਹਾਨੂੰ ਜ਼ਿਆਦਾ ਧੱਕਾ ਕਰੀ ਜਾਣਾ
ਬਜਾਏ ਹੈ ਨਾ ਵੀ
ਕੀ ਥੱਲੇ ਉੱਚਾ ਹੋ ਜਾਂਦਾ ਇਧਰੋਂ
ਹਾਂ
ਬਾਬੇ ਨੇ ਰੋਜ਼ ਹੀ ਬਾਜੇ ਵਜਾਏ ਨੇ।
ਬਾਜਾ ਸੈੱਟ ਕਰਕੇ ਧਰੋ ਪਹਿਲਾਂ।
ਹਾਂ ਐ ਹੁੰਦਾ ਬਾਜਾ
ਲੈ ਵੀ ਆ ਬੜੇ ਲੈ ਵੀ ਆ ਉਧਰ ਮੜਾਈ ਹੋਰ ਕਹਾਂ ਹੈ ਬਾਜੇ ਦੇ ਅਜੇ ਅਜੇ ਨਹੀਂ ਬਾਜਾ ਮੈਂ ਪਤਾ ਹੈ ਹੈ ਤਾਂ ਐ ਕਹਿਣਾ ਤੈਨੂੰ ਪੁੱਛਣਾ ਬਾਈ ਇੱਕ ਕਥਾ ਸੁਣਾ ਦੋ ਸਾਨੂੰ ਜੀ।
ਹੂੰ
ਭਾਈ ਇਹ ਬਾਜਾ ਕਿਹਦਾ ਇਹ?
ਹੂੰ ਮੈਂ ਪੁੱਛੂ।
ਜਿਹੜਾ ਇਹ ਪੁੱਛ ਬਾਬਾ ਨੂੰ ਜਿਹੜੇ ਕਹਿੰਦੇ ਮੇਰੇ ਕਲਾ ਭਾਈ ਉਹਨੂੰ ਕਾ ਸ਼ੌਂਕ ਆ ਜੀ ਮੜਾ ਕਦੇ ਗਾਉਣ ਵਜਾਉਣ ਦਾ ਆਹ ਰੱਖਿਆ ਜੀ
ਹੂੰ। ਉਰੇ ਖੇਤ ਰੱਖਦਾ ਉਰੇ ਹਾਂ
ਮੇਰੇ ਘਰ ਵਾਲੇ ਨੂੰ ਕਦੇ ਕਦੇ ਗਾ ਲੈਂਦਾ ਬਸ ਆਹੀ।
ਜਦ ਮੈਂ ਲੱਗ ਰਿਹਾ ਕਰ ਰਿਹਾ ਹਾਂ ਕਿੱਥੋਂ ਚੱਲੂਗਾ ਹਾਂ।
ਤੁਸੀਂ ਕਹਿਣਾ ਕੀ ਕੀ ਗੱਲ ਕਰਿਆ ਚਲੋ ਕਿੱਥੋਂ ਕਿ ਐ ਖੋਲ ਕੇ ਇਹਨੂੰ ਮੱਥਾ ਟੇਕਿਆ।
ਚੱਲ ਦੱਸੋ ਚੱਲ ਚੱਲ ਠੀਕ ਆ
ਹਾਂ।
ਫਿਰ ਐ ਕੋਟ ਦੇਖਿਆ ਕਰਿਆ ਕਰਾਂ।
ਹੂੰ ਚੱਲ ਹਾਂ ਠੀਕ ਆ।
ਐ ਕਰਿਆ ਕਰਿਆ
ਆ ਮਾੜਾ ਜੇ ਛੇਤੀ ਜੇ ਵਜਾਇਆ
ਇਹਨੂੰ ਚਾਹੇ ਘੱਟ ਵਾ, ਇਹ- ਇਹਨਾਂ ਨੂੰ ਵੱਧ ਦੱਬੇ ਇਹਨੂੰ ਚਾਹੇ ਘੱਟ ਉਹ ਕਰੇ ਇਹ ਇਹ ਨਹੀਂ ਬਾਲਾ ਵਜਾਈਦਾ ਹੁੰਦਾ।
ਅੱਛਾ ਪ੍ਰੀਤ ਨੂੰ ਪਤਾ ਹੋਣਾ ਉਹ ਤਾਂ ਅੱਛਾ ਅੱਛਾ ਉਹ
ਇਹਨਾਂ ਨੂੰ ਦੱਬਿਆ ਕਰਦੇ ਆ ਇਹ।
ਪਹਿਲਾਂ ਤਾਰਨਾ ਕਰ ਗਿਆ ਬਾਬੇ ਤਮਾ
ਆ ਜਾਓ ਇਹਨੂੰ ਇਹਨੂੰ ਡਾ ਦੇ ਆ ਵੀ ਇੱਧਰ ਇੱਧਰਲਾ ਵੀ ਲਿਖੜ ਜਾਂਦਾ ਬਲਾ ਇੱਧਰਲਾ
ਨਾ ਹੀ ਨਾ।
ਇਹ ਦੋਏ ਗੜ ਕੀ ਕਰਨਾ ਤੈਂ
ਇੱਕ ਨਿਕਲੂ ਇਹ ਉਹ ਨਹੀਂ ਹੈਗਾ ਜਿਹੜਾ ਐ ਵੱਜਦਾ ਹੁੰਦਾ
ਅੱਛਾ ਇੱਕ
ਕਹਾ ਮੜੇ
ਅੱਛਾ
ਇਹ ਆਏ ਆਏ ਵਾਲਾ ਹੈ।
ਨਾ ਦੋਨੇ ਲਿਖਣਦੇ ਨੇ ਜੀ ਇਹਦੇ।
ਇੱਕ ਇੱਕ ਪਾਸੇ ਵਾਲਾ
ਨਹੀਂ
ਦੋਨੇ ਨਿਕਲਦੇ ਨੇ
ਪਏ ਜੀ
ਚਾਹੇ ਆਹ ਕਰ ਲੈ ਜੋ ਕਰ ਲੈ ਇੱਕੇ ਲੈ।
ਇਹ ਬੱਜੂ ਦੇਖ ਕੇ ਕੇ ਬੱਜੂ ਮੈਂ ਯਾਰ
ਹਾਂ ਇੱਕ ਜਿਹੜੇ ਮਰਜ਼ੀ ਹੱਥ 'ਚ ਕਰ
ਇੱਕ
ਲੋ ਦੇਖ
ਲੋ
ਨਾਲ ਵੱਜੇ ਉਹ ਨਹੀਂ ਹੈਗਾ। ਉਹ ਇੱਥੋਂ ਥੱਲੋਂ ਹੁੰਦਾ
ਬਈ ਪਹਿਲਾਂ ਤੇਰੀ ਧਾਰਨਾ ਦਾ ਕਰ ਲੈ ਪਹਿਲਾਂ ਖੋਲੀ ਨੂੰ।
ਹਾਂ।
ਪਹਿਲਾਂ ਧਾਰਨਾ ਲਾਂਗਾ ਸ਼ੁਰੂ ਚ ਕੋਈ। ਉਹਦਾ ਕਰ
ਕੀ ਯਾਰ ਵਜਾ ਕੇ ਧਰਨਾ ਫੇਰੇ ਲੱਗੂ ਹੈ ਕਿ ਬਿਨਾਂ ਬਾਜੇ ਤੋਂ ਲੈ
ਪਰ ਯਾਦ ਕਰ ਲੈ ਪਹਿਲਾਂ ਬਾਪੂ।
ਪਹਿਲਾਂ ਯਾਦ ਕਰੋ ਜੀ।
ਪਹਿਲਾਂ ਬਾਜ ਬਾਜਾ ਬਾਜਾ
ਵੀ ਕਿਹੜੀ ਲਾਓ।
ਹੂੰ
ਪਹਿਲਾਂ 2 ਮਿੰਟ ਇਹਨੂੰ ਪੌਂ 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 ਹੀ ਕਰਾਈ
ਪਹਿਲਾਂ ਮਿੰਟ ਜਾਏਗਾ ਕਰਕੇ ਪਾਉ
ਹਾਂ ਪਹਿਲਾਂ 2 ਮਿੰਟ ਦਾ ਵਜਾਉਣਾ ਪਊ ਪਹਿਲਾਂ।
ਹਾਂ ਜੀ ਹਾਂ ਜੀ
ਤੂੰ ਬਾਪ ਯਾਦ ਤਾਂ ਕਰ ਲੈ ਪਹਿਲਾਂ ਕੀ ਬੋਲੇਗਾ ਫਿਰ ਉਹ ਤੋਂ ਬਾਅਦ। ਧਾਰਨਾ ਲਾ ਕੇ ਫਿਰ ਕਥਾ ਲਾ ਕੇ ਧਾਰਨਾ ਲਾ ਕੇ ਆਪਾਂ।
ਹਾਂ।
ਫਿਰ ਤੂੰ ਕਥਾ ਸੁਣਾਏਗਾ। ਵੀ ਦੇਖ ਭਾਈ ਪਰਮਾਤਮਾ ਦਾ ਨਾਮ ਲਿਆ ਕਰੋ ਉਹਦੇ ਚਾਰ ਬੈਠੇ ਆਪਾਂ ਸੁਣਾ ਕਰੋ
ਇੱਕ ਵਾਰ ਫੋਟੋ ਖਿਚਾ ਲਓ ਇੱਕ।
ਤੇਰੀ ਆਪਾ ਜੀ ਆਪਦਾ ਲਾਇਆ ਧਰਨਾ ਇਹ
ਹੂੰ
ਸੋਚੋ ਜੀ।
ਜਦੋਂ ਨਾ ਵੀ
ਇੱਕ ਤਾਂ ਮੈਨੂੰ ਬੈਠਣਾ ਔਖਾ ਹੋ ਰਿਹਾ ਹੈ।
ਲੈ
ਤੇ ਡਰ ਰਿਹਾ ਜੀ
ਉਹਦੇ ਡਰ ਰਿਹਾ ਪਾਤੀ ਮਾਰ ਕੇ।
ਢਿੱਡ ਅੜ ਰਿਹਾ ਹੋਰ ਕੁਛ ਬੈਠਣ ਨੂੰ ਹੈ ਨਹੀਂ ਆਹ।
ਹੋਰ ਥੱਲੇ ਉੱਚਾ ਮਣੇ ਥੱਲੇ ਇੱਟ ਤੇ ਬੈਠਾ ਹੈਗਾ ਥੱਲੋਂ।
ਇੱਟ ਇੱਟ ਤੇ ਬਹਿ ਜਾਓ ਜੀ।
ਦੋ ਇੱਟਾਂ ਰੱਖ ਲਓ
ਇੱਟਾਂ ਲਿਆਉਣਾ ਜੀ ਮੈਂ।
ਲੈ ਜਾ ਕੇ ਦੋ ਇੱਟਾਂ ਲਿਆ।
ਚੱਲ ਚੱਲ
ਉਹਨੇ ਗਾਣਾ ਹੈ।
ਹਾਂ ਸਿਓ ਨਾ ਚੰਗਾ ਤੂੰ ਮੈਂ ਹਾਂ, ਦੋ ਵਾਰੀ ਲਾਉਂ
ਕਿਹੜਾ ਬਾਜਾ ਵਜਾ ਕੇ।
ਫੇਰ ਤੂੰ ਚੁੱਪ ਕਰ ਜਾ ਗਿਆ ਭਗਤੋ ਜਿਹੜੀ ਇਹ ਬਿੱਲੀ ਆ ਭਾਈ ਇਹ ਤਾਂ ਬਹੁਤ ਕਰਮ ਵਾਲੀ ਆ ਇਹਨੂੰ ਘਰ 'ਚ ਰੱਖੋ।
ਪਹਿ-
ਹਾਂ
ਆਪਣੇ ਘਰੇ ਭਾਈ ਪੈਸੇ ਹੀ ਪੈਸਾ ਆਉਂਦਾ।
ਬਲਕ ਦਊ ਹਾਂ ਸਿਓ ਨਾ।
ਉਹ ਦੁਗਾ
ਬਾਬਾ ਜੀ ਸਾਨੂੰ ਤਾਂ ਕੋਈ ਬਲੂੰਗੜੀ ਨਹੀਂ ਮਿਲਦਾ ਫੇਰ ਚੱਕ ਲਈ
ਉਹ ਦੁਗਾ ਕਹੀਂ ਭਾਈ ਕਿਸੇ ਦਾ ਮਾੜਾ ਨਾ ਕਰੋ ਕੋਈ ਠੱਗੀ ਚੋਰੀ ਨਾ ਕਰੋ ਇਹ ਤਾਂ ਗਲਤ ਨਾ ਕਰੋ।
ਹਾਂ
ਉਹ ਮਾੜੇ ਕੰਮਾਂ ਦੇ ਨਤੀਜੇ ਮਾੜੇ ਹੁੰਦੇ ਆ ਜੀ।
ਆ
ਐ ਲਈ ਬਤਾ ਰੋ ਕਹਿ ਕੇ ਉਹ ਚੰਗੇ ਕੰਮ ਕਰ ਲੋ
ਪਹਿਲਾਂ ਇਹਨੂੰ ਵਜਾਓ ਜੀ।
ਮਿੱਤਰੋ।
ਕਰ ਲੋ।
ਕੰਨ ਲਾ ਕੇ ਮਿੱਤਰੋ ਮਾੜੇ ਕੰਮਾਂ ਦੇ ਨਤੀਜੇ ਮਾੜੇ ਹੁੰਦੇ।
ਚੰਗੇ ਕੰਮ ਕਰ ਲੋ ਦੋਸਤੋ ਤੇਰੇ ਮਗਰ ਸੀ ਬੋਲਿਆ
ਇਹਨੂੰ ਇਹਨੂੰ ਸੈੱਟ ਵਜਾਓ ਜੀ ਪਹਿਲਾਂ ਇਹਨੂੰ ਸੈੱਟ ਪੱਕਾ ਜਿਹਾ ਹੈ
ਹੈਂ ਆ
ਤਾਂ ਬਾਬੇ ਦਾ ਬਾਜੀ ਹੀ ਲੋਟ
ਬਜੂਗਾ ਨਹੀਂ ਮੈਂ
ਥੱਲੇ ਦੋਵੇਂ ਪਾਸੇ ਪੱਟੀਆਂ ਧਾਰੀਆਂ ਨੇ ਇਹਦੇ।
ਛੱਡੀ ਕੋ ਕਰ ਕਰੇ ਹੁਣ ਆ ਦੇਖ ਇੱਥੇ ਆ ਦੇਖ
ਹਾਂ
ਉਹ ਇੱਟਾਂ ਪਈਆਂ ਨੇ ਬਹਿ ਜਾਓ।
ਹੈ
ਮਾਸੜੀ ਨੂੰ ਕਹਿੰਦਾ ਮੈਂ ਬਹਿ ਜਾਓ ਇੱਟਾਂ ਤੇ।
ਠੀਕ
ਇਹਨੂੰ ਚਾਹੇ ਘੱਟ ਵਜਾਓ ਇਹਨੂੰ।
ਜੇ ਤੂੰ ਬਲੂੰਗੜਾ ਲੈ ਜਾਣਾ ਸਾਡੇ
ਆ ਜਾ ਇੱਥੇ ਉਰੇ ਬਹਿ ਕੇ ਦੇਖ ਹਨਾ ਹੋਰ
ਵੇ ਤੂੰ ਬੱਲੀਏ ਬਲੂੰਗੜਾ ਲੈਣਾ ਚੱਲੀਏ ਬਲੂੰਗੜਾ ਲੈ ਜਾਣਾ।
ਅੱਛੀ ਹੈ
ਉਹ ਸਾਡੇ ਘਰੇ ਬਿੱਲੀ ਸੂਈ ਆ
ਬਾਬੇ ਘਰੇ ਬਿੱਲੀ ਸੂਈ ਐ
ਸਾਡੇ
ਬਾਬੇ ਡੇਰੇ ਬਿੱਲੀ ਸੂਈ ਆ
ਉਹ ਮਗਰੇ ਬੋਲਾਂਗੇ ਅਸੀਂ ਠੀਕ ਹੈ ਉਹਦੇ ਹਾਂ ਫਿਰ
ਮੈਂ ਦੋ ਵਾਰੀ ਕਹੂੰਗਾ।
ਬਾਬੇ ਡੇਰੇ ਬਿੱਲੀ ਸੂਈ ਐ।
ਉਹ ਤੋਂ ਬਾਅਦ ਉਸ ਤੋਂ ਚੁੱਪ ਕਰ ਜੀ ਠੀਕ ਹੈ ਫਿਰ ਕਹੀਂ ਤੂੰ
ਢੋਲਕੀ ਵੀ ਲਿਆਉਣੀ ਦੀ ਲਵੇ ਬੈਠੇ ਢੋਲਕੀ ਵੀ
ਹੋਰ ਵਜਾ ਲੈਂਦੇ
ਕਿ ਹਾਥੀ ਕਦਾ ਮੰਨਦਾ ਨਹੀਂ
ਕਰੇ ਛੋਟੀ ਜਿਹੀ ਆ ਵੱਡੀ ਛੋਟੀ ਛੋਟੀ ਆ ਕੋਈ ਨਾ ਬਿੱਲੀ
ਕੁਝ ਨਹੀਂ ਹੁੰਦਾ ਸਹਿਬੂਰ ਵਾਲੀ ਉਹ।
ਭਾਂਡਾ ਨਹੀਂ ਉਹ ਤੇ ਬਣਾ ਨੇ ਢੋਲ ਕੇ ਐਂ ਕਰਕੇ
ਤੇ ਉਹ ਆਪ ਦੇਖੀ ਤੂੰ ਫਿਰ ਸਾਰੀ ਗੱਲ ਕਰਕੇ ਬਿੱਲੀ ਦੀ ਵੀ ਬਰਕਤ ਦੇ ਪੈਸੇ ਕਹੇ ਚੰਗਾ ਮਾੜਾ ਕਰੋ ਚੋਰੀ ਨਾ ਕਰੋ ਉਹਨਾਂ ਦੀ ਗੱਲਾਂ ਫਿਰ ਤੂੰ ਕਹੇਂਗਾ ਨਹੀਂ ਕਿ ਦੁਬਾਰਾ ਆਪੇ ਉਹ ਚੰਗੇ ਮਾੜੇ ਕੰਮਾਂ ਦੇ ਨਤੀਜੇ ਮਾੜੇ ਹੁੰਦੇ ਜੀ।
ਚੱਲ ਚੱਲ ਆਈ ਮੜੇ ਚੱਲੇ।
ਉਹ ਚੰਗੇ ਕੰਮ ਕਰ ਲੋ ਦੋਸਤੋ। ਐ ਕਹੀਂ ਫਿਰ ਇਹ ਕਹੂਗੀ ਪ੍ਰੀਤੋ ਤੁਹਾਨੂੰ ਆਓ ਕਹੀਂ ਬਾਬਾ ਜੀ ਉਹ ਭਾਈ ਹੁਣ ਕੱਲ੍ਹ ਨੂੰ ਕਰਾਂਗੇ ਕਥਾ ਬਹੁਤ ਹੋ ਗਈ ਦੇਖ।
ਹੂੰ
ਹਾਂ
ਸਵੇਰੇ ਭਾਈ ਬਾਬਾ ਨੂੰ ਸੁਨੇਹਾ ਕਿ ਆ ਜੇ ਮਾੜਾ ਜਿਹਾ।
ਹਾਂ।
ਕੋਈ ਖਾਣ ਪਾਣ ਕਰ ਲੈ ਬਾਬਾ ਵਾਸਤੇ ਫਿਰ ਬਾਜੂਗੀ ਪ੍ਰੀਤੋ ਉੱਠ ਕੇ।
ਹੂੰ।
ਹੁਣ ਤੂੰ ਪੁੱਛੇਗਾ ਪਹਿਲਾਂ ਬਾਅਦ ਬਾਬਾ ਬਾਜਾ ਇਹ ਕਹੂਗੀ ਬਾਬਾ ਜੀ ਇਹ ਕਥਾ ਸੁਣਾ ਦੋ ਕੋਈ।
ਬਾਬਾ ਜੀ।
ਭਾਈ ਇਹ ਸਾਜ ਕਿਹਦਾ ਇਹ
ਚੱਲ ਠੀਕ
ਇਹ ਬਾਬਾ ਜੀ ਮੇਰੇ ਘਰ ਵਾਲੇ ਦਾ ਹੈ। ਪਹਿਲਾਂ ਗਾ ਲੈਂਦਾ ਸੀ ਤੇਰੇ ਘਰ ਵਾਲੇ ਦਾ ਹੀ ਬਾਜੀ ਵੱਜੀ ਹੋਣਾ।
ਪਰ ਉਹਦਾ ਰੱਖਿਆ ਪਿਆ ਕਹਿੰਦੇ ਉਰੇ।
ਤਾਂ ਹੀ ਕਹਿੰਦੇ ਉਹਦਾ ਬਾਜਾ ਵੱਜ ਗਿਆ ਕਹਿੰਦੇ।
ਫਿਰ ਮੈਂ ਕਿਹਾ ਬਾਬਾ ਜੀ ਸੁਣਾਓ ਕਥਾ ਕੋਈ।
ਹੋਰ
ਫਿਰ ਬਿੱਲੀ ਆ ਵਾਸਤੇ ਬਾਬਾ
ਵਾਹ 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 ਵਧੀਆ
ਬਾਬਾ ਮੌਜ ਫਕੀਰਾਂ ਦੀ।
ਹਾਂ ਹੱਸਿਓ ਨਾ ਪਿਆ ਨਾ
ਕਹਿੰਦੇ ਕੋਰ ਆ ਗਿਆ ਜ਼ਿਆਦਾ।
ਇਹ ਤਾਂ ਕਥਾ ਦੀ ਕੱਲਾ ਨਾ ਵਧੀਆ ਲੱਗੂਗੀ ਉਹ ਕਥਾ ਚਾਹੇ ਕੌਣ ਬੋਲੀ ਜਾਈ ਤੂੰ।
ਹਾਂ ਮੈਂ ਕਰ ਦੂੰ ਕਿ ਹਾਂ ਕੋਈ ਨਾ ਹਾਂ
ਭਾਈ ਮਾੜਾ ਨਾ ਕਰੋ ਚੰਗੇ ਕਰਮ ਕਰੋ ਠੱਗੀ ਨਾ ਮਾਰੋ ਕਿਸੇ ਨਾਲ।
ਹੂੰ
ਫਿਰ ਤਾਂ ਤੂੰ ਕਹੀਂ ਮਾੜੇ ਕੰਮਾਂ ਦੇ ਨਤੀਜੇ ਮਾੜੇ ਹੁੰਦੇ ਜੀ। ਚੰਗੇ ਕੰਮ ਕਰ ਲੋ ਦੋਸਤੋ। ਅਸੀਂ ਮੈਂ ਬੋਲਾਂਗੇ ਵੀ ਠੀਕ ਹੈ ਫਿਰ ਇੱਕ ਤੇ ਹੋਰ ਆ ਕਥਾ ਕੋਈ।
ਨਾ।
ਪਹਿ- ਪਹਿਲਾਂ ਵਜਾਉਂਗੇ ਜਦ ਪਹਿਲਾਂ ਹੀ ਕਰਿਓ ਓ।
ਹਾਂ
ਰੇ ਗਾ ਮਾ ਪਾ ਦਾ ਨੀ ਸਾ
ਨਾ ਹੀ ਇਕੱਲੇ ਹੀ ਕਰੀ ਜਾਇਓ ਓ।
ਹਾਂ ਸੁਰ ਲਾ ਹਾਂ ਬਾਬੇ ਨੂੰ ਆਉਂਦਾ ਹੈ, ਸੁਰ ਲਾਉਂਦਾ।
ਇਹ ਕਹੇ ਬਾਬੇ ਇਹ ਕਹੇ
ਕਾਲਾ ਤੂੰ ਕਰ ਲਾ ਪਹਿਲਾਂ
ਚੱਲ ਚੱਲ
ਬਾਬੇ ਨੂੰ ਕੀ ਹੋਇਆ ਕਹਿੰਦਾ ਬਾਬੇ
ਨਾ ਨਹੀਂ ਚਲੋ ਜੀ ਨਹੀਂ ਅੱਜ ਨਹੀਂ
ਲੈ ਚੱਲ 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 ਚੱਕੀ ਕੀ
ਚਲੋ
ਆਇਆ
ਹੁਣ ਮੈਂ ਸਪਰੀਤ ਨੇ
ਮੈਂ ਚੱਕੂ
ਇਹ ਕਹੋ ਬਾਬਾ ਜੀ ਕੋਈ ਸਾਹ ਕਦੇ ਕੋਈ ਕਥਾ ਸੁਣਾ ਦਿਓ ਜੀ
ਬਾਬਾ ਜੀ
ਬਾਬਾ ਜੀ ਕੋਈ ਕਥਾ ਸੁਣਾ ਦਿਓ ਹੈ?
ਬੈਠੇ ਆ ਫਿਰ ਭਾਈ ਇਹ ਸਾਜ਼ ਕਿਹਦਾ ਪੁੱਛ ਲਓ ਚਲੋ ਜੀ
ਚੱਲ ਹੁਣ ਤੋਂ ਤਾਂ ਬਹੁਤ ਵਾਰੀ ਕਹਤਾ ਚੱਕਣੀ ਯਾਰ ਉਹ।
ਬਾਬਿਆਂ ਦੀ ਹਾਸੀ ਨਹੀਂ ਕੰਟਰੋਲ ਹੁੰਦੀ। ਮਾਸਕ ਲਾ ਲੈ ਬਾਜਾ ਦੇਖ ਕੇ
ਆ ਕਰਾਂਗੇ ਹੁਣ ਹੁਣ ਕਰਾਂਗੇ ਸੀ ਬਾਬਾ
ਮਾਸਕ ਲਾ ਲੈ ਬਾਜਾ।
ਬਾਬਾ ਜੀ ਆਪ ਹੀ ਵੱਡੀ ਹੱਸਣ ਲੱਗ ਗਿਆ।
ਵੱਡਾ ਹੀ ਬਾਬਾ ਹੱਸੀ ਜਾਂਦਾ ਭਾਈ ਕੀ ਕਰੇ।
ਚੇਲਿਆਂ ਦਾ ਹੱਸਣੀ ਹੱਸਣਾ
ਉਹ ਚੇਲੇ ਨਹੀਂ ਹਟਦੇ ਚੇਲੇ ਹੱਸੀ ਜਾਂਦੇ ਮੇਰੇ।
ਸੀਨ ਬਹੁਤ ਔਖਾ ਹੋ ਰਿਹਾ।
ਹਾਂ
ਹੋਰ ਮਸਾਂ ਸੀ ਰਹੂ ਸਭ ਤੋਂ ਭਾਈ ਇਹ।
ਮਸੀ ਹੋਊਗਾ ਇਹ ਸੀਨ ਤਾਂ
ਚੇਲੇ ਬਦਮਾਸ਼ ਨੇ ਬਾਬੇ ਦੇ
ਨਾ ਫਿਰ ਕਰਦਾ ਕਿਸੇ ਹੋਰ ਕਰਦਾ ਹੁਣ।
ਹਾਂ ਉਹ ਤਾਂ
ਮੱਗਰ ਮੱਗਰ ਢੋਲਕੀ ਲੈਣ ਗਿਆ ਤਾਂ।
ਕਥਾ ਸੁਣਿਓ ਬਾਬਿਆਂ ਦੀ
ਉਹ ਬਾਲਟੀ ਵੀ ਬਾਲਟੀ ਉਰੇ।
ਬਾਲਟੀ ਚੱਕ ਲਿਆ। ਖੜਕ ਜੇ ਰਹੀ ਤੀ।
ਸਾਪਣਾ ਕਿਤੇ ਸਾਪਣਾ ਲਿਖਣਾ
ਦੇਖ ਕੇ ਲਿਆਇਓ ਜੀ।
ਮੈਂ ਕਹਿ ਤੇ ਸੈਬੂਰਾਂ ਛੋਟੀ ਢੋਲਕੀ ਆ
ਵਿੱਕੀ ਅੱਜ ਵੀ ਐ ਨਹੀਂ ਚੱਲਣਾ ਫਿਰ ਐ ਸੀਨ ਹੋਣਾ ਨਹੀਂ ਆਪਾਂ ਤੋਂ ਫਿਰ ਤਾਂ ਟਾਈਮ ਬਹੁਤ ਵਿੱਕੀ ਹੋਰ ਆ।
ਉਹੀ ਟਾਈਮ ਖਰਾਬ ਹੋ ਰਿਹਾ ਜੀ ਬਹੁਤ ਛੇਤੀ ਆ ਜਾ ਯਾਰ
ਤੁਸੀਂ ਕਰ ਟਾਈਮ
ਹੋਰ
ਟਾਈਮ ਕਿੰਨਾ ਹੋਇਆ ਟਾਈਮ ਕਿੰਨਾ ਗਿਆ
ਚਲੋ ਫਿਰ ਆਈ।
ਪੀਪੀ ਤਾਂ ਆਏ ਨਹੀਂ ਕੋਈ
ਚਲ
ਬਈ ਟਾਈਮ ਦੇਖਿਆ
ਚੱਲ
ਆਇਆ ਫਿਰ
ਟਾਈਮ ਕਿੰਨਾ
ਚਲੋ ਜੀ ਫਿਰ ਆਈ।
ਹੋਰ ਆ।
ਸਵਾ ਇੱਕ ਹੋਣ ਵਾਲਾ
ਛੋਟੀ ਜਿਹੀ ਤੂੰ
ਟਾਈਮ ਬਹੁਤ ਹੋ
ਬਸ ਹੁਣ
ਹੀ ਟਾਈਮ ਕਰ ਚੱਲਣਾ ਵੀ ਕਿ ਤੂੰ ਹੀ ਹੱਸਦਾ
ਗਿਆ ਹੋਰ
ਉਹਨਾਂ
ਚਲੋ ਫਿਰ
ਆ
ਕਿੱਥੇ ਆਂਦਾ ਯਾਰ ਉਹਨੇ ਆਂਦਾ ਯਾਰ ਹੁਣ
ਹੋਰ ਕੌਣ ਹੱਸਦਾ ਫਿਰ
ਚੱਲ ਬਈ ਹੋਰ।
ਹੁਣ ਨਹੀਂ ਆਂਦਾ
ਚਲੋ ਜੀ।
ਮੈਂ ਲੱਗ ਗਿਆ ਮਾਰ ਕੇ ਬਾਈ ਲੱਗ ਗਿਆ
ਹੋਰ ਵਿੱਕੀ ਮੀਲ ਲਾ ਕੇ ਅੱਖ ਮਾਰ ਕਾ ਚਲੋ ਹੋਰ ਆ।
ਹੋਰ ਫਿਰ ਹਾਸੀ ਨਿਕਲੀ ਜਾਂਦੀ ਆ, ਰੁਕ ਜੂਗੀ।
ਇਹ ਕਿਹੜਾ ਆਪਾਂ ਰੋਟੀ ਖਾਵਾਂਗੇ ਖਾ ਲਾਂਗੇ ਪਕੌੜੇ ਖਾ ਲਾਂਗੇ ਇੱਧਰ ਆਪਣੇ ਇੱਧਰ ਅਸੀਂ ਪਾਣੇ
ਹੁਣ ਬਾਬੇ ਗਾਉਣਗੇ ਗਾਣਾ ਆਪਾਂ ਕਿਹੜਾ ਗਾਣਾ ਗਾਵਾਂਗੇ ਜੀ ਮੈਂ ਇੱਕ ਦੋਏ ਲਾ ਲਊ।
ਬਰਾਉਂ ਦਾ ਲਾ ਪਏ ਮੈਂ ਮੈਂ ਦੱਸਦਾ ਤੁਹਾਨੂੰ ਲਾ ਵੀ ਲਾਉਣਾ ਤਾਂ ਲਾ ਵੀ ਲਾਉਣਾ ਆਪਾਂ।
ਲਾ ਵੀਰੇ ਦਾ ਲਾਉਣਾ।
ਮਾਂ
ਇੱਥੇ ਧਰ ਦੇ।
ਹਾਂ ਆ ਬੁੱਢੀ ਉਮਰੇ ਪਤਾ ਲੱਗੂ ਕਰਤੂਤਾਂ ਕਰੀ ਜਾਂਦਾ ਬੁੱਢੀ ਉਮਰੇ ਪਤਾ ਲੱਗੂ ਕਰਤੂਤਾਂ ਕਰੀ ਜਾਂਦਾ
ਉਹ ਮਾੜੇ ਬੰਦੇ ਦੀ।
ਬੋਲੀ ਆ ਖੇਲ ਵਰਗੀ
ਖੜ ਜਾ।
ਤਰੀਫ ਬਾਈ ਜੀ ਮਾੜੇ ਬੰਦੇ ਹੁੰਦੇ ਆ ਤਰੀਫ ਬਾਈ ਜੀ।
ਚੱਕ ਮਾਇਆ ਸੁਰ ਲਾਵਾਂਗੇ ਗਾਣਾ।
ਮਾੜੇ ਬੰਦੇ ਵਾਲੀ ਆਹ ਮਾੜੇ ਬੰਦੇ ਦੀ ਐ ਮਾੜੀ ਕਰਤੂਤ ਬਾਈ
ਕਿਸੇ ਬੰਦੇ ਦੀ ਮਾੜੀ ਕਰਤੂਤ ਬਾਈ
ਆਈ ਆਣਾ ਮਾੜੇ ਬੰਦੇ ਦੀ ਹੈ
ਕਿਸੇ ਬੰਦੇ ਦੀ ਮਾੜੀ ਕਰਤੂਤ ਬਾਈ
ਆ ਲੈ।
ਮਾੜੇ ਬੰਦੇ ਦੇ ਮਾੜੀ ਕਰਤੂਤ ਬਾਈ ਜੀ
ਹਾਂ
ਗਾਣਾ ਦੇਖੋ ਇਹਦਾ ਲਾ ਕੇ।
ਉਹ ਲਾ ਦੇ ਨਾ ਇੱਧਰ ਦੇ ਨਾ ਉੱਧਰ ਦੇ ਸਾਲੇ ਬਣੇ ਚ ਉੱਧਰ ਦੇ।
ਨਾ ਇੱਧਰ ਦੇ ਨਾ ਉੱਧਰ ਦੇ ਸਾਲੇ ਬਣੇ ਨੇ ਚੌਧਰ ਦੇ।
ਜਾ ਤੇਜ਼ਾਬ ਦੇ ਹੱਥ ਮੇਰੇ ਹੱਥ ਮੇਰੇ ਕੂਏ
ਮਹਾਰਾਜ ਪਟਿਆਲੇ ਵਰਗੀ ਕਦੇ ਚੜਾਈ ਹੁੰਦੀ ਸੀ ਮੈਂ ਲਾਊ ਇਹਦਾ
ਚੜਾਈ ਹੁੰਦੀ ਸੀ
ਤੇਜ਼ਾਬ ਦੇ ਕੈਪਸੂਲ ਲੈ ਲੈ ਕੋਈ ਤੇਜ਼ਾਬ ਦੇ ਕੋਈ ਕੋਈ ਕਰ ਰਿਹਾ।
ਮੈਂ ਪਹਿਲਾਂ ਹੈ ਲਾਵਾਂਗੇ ਇਹ ਲਾਉਂਗਾ ਉਧਰ ਨੇ
ਬਾਬੇ ਕ- ਸਾਜ਼ ਕਿਹੜਾ ਲਾਵਾਂ ਚੱਕ ਮੈਂ
ਮੈਂ ਪਿਆ ਮੈਂ ਤਾਂ ਨਾ ਕਦੇ ਪੈ ਗਿਆ ਪੈ ਗਿਆ ਤਾਂ ਲਾ ਕਦੇ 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 ਪੈ ਗਿਆ ਪੈ ਗਿਆ ਲਾ ਲਾ ਕਦੇ ਪਿਆ ਤਾਂ ਲਾ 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 ਕਦੇ।
ਮੈਂ ਉਹੀ ਪਹਿਲਾਂ ਹੀ ਲਾਵਾਂਗੇ ਵਾਲੀ ਮਹਾਰਾਜ ਨੂੰ ਉਹ ਸੁੱਤਾ ਪਿਆ ਉਹ ਪਿਆ
ਮੈਂ ਕਿ ਦੂਜਾ ਹੀ ਇੱਕ ਹੋਰ ਸੀ।
ਆਪ ਹੀ ਮਾਰ ਕਦੇ ਪੈ ਗਿਆ ਲਾ ਲਾ
ਉਹ ਮੈਨੂੰ ਦੇ ਦਿਓ ਹਾਂ ਮੈਂ ਲਾਉਂਦਾ ਤਾਂ ਨਹੀਂ ਹੈਗਾ ਜੀ, ਤੁਸੀਂ ਲਾ ਦਿਓ
ਪਹਿਲਾਂ ਮੈਂ ਲਾਉਂਗਾ ਬਾਬਾ ਫਿਰ ਤੂੰ ਲਾਈ। ਪਹਿਲਾਂ ਮੈਂ ਮੈਂ ਹੀ ਲਾਉਂ ਮੈਂ ਉਹ ਲਾਉਂ ਮਹਾਰਾਜਾ ਵਾਲਾ ਬਹੁਤ ਵਧੀਆ ਗਾਣਾ ਹੈ। ਸਾਡੇ ਵੀ ਕਹਿੰਦੇ ਪੈਂਟ ਕੋਟ ਨਾਲ ਟਾਈ ਹੁੰਦੀ ਸੀ।
ਹਮ।
ਵਧੀਆ ਜੀ
ਜੁੱਤੀ ਪਾਉਂਦਾ ਨਹੀਂ ਜੱਟ ਉਹ ਕਿਵੇਂ ਜੀ ਹੈ
ਜਦੋਂ ਪੈਂਟ ਕੋਟ ਦੇ
ਸਾਡੇ ਵੀ ਕਹਿੰਦੇ ਪੈਂਟ ਕੋਟ ਨਾਲ ਟਾਈ ਹੁੰਦੀ ਸੀ
ਅਹ ਟਾਈ ਹੁੰਦੀ ਸੀ ਮਹਾਰਾਜ ਪਟਿਆਲੇ ਵਰਗੀ।
ਚਲੋ ਜੀ ਚਲੋ ਚੱਕ ਮੈਂ ਲਾਵਾਂ ਕਿਹੜਾ ਸਾਜ਼ ਕਿਹੜਾ ਲਾਵਾਂ? ਕਦੇ ਦੇਖੀ ਹੋ ਯਾਰ ਪੈ
ਮੈਂ ਕਹੂੰ ਲਾ ਦੇ ਪੁਰਾਣਾ ਲਾ ਦੇ ਕਹੂੰ ਮਹਾਰਾਜਾ।
ਤੀਜਾ ਲਾ ਦੇ ਮੂਰੇ ਤੀਜਾ
ਲਾ ਚੱਲ ਰਿਹਾ ਤੂੰ
ਹੂੰ ਹੂੰ ਚੱਲ ਰਿਹਾ
ਚਲਾਓ ਜੀ।
ਚਲਾ ਦਾ ਪੱਪੇ ਚਲਾ ਦਾ ਗਾੜੀ ਚਲਾ ਕੇ ਹੂੰ
ਤਾਂ ਚੱਲ ਰਿਹਾ ਤਾਂ
ਦੂਜੇ ਸੀਨ ਪਾਉਣਾ ਸੀਨ ਆਈ ਇਹ
ਕਈ ਵਾਰੀ ਭਾਈ ਵਿੱਚ ਵਧੀਆ ਭਲਾ ਕੋਈ ਸਿਰ ਪਾਉਣਾ ਪੈਂਦਾ ਕਈ ਵਾਰ
ਅਰੇ ਲੋਗੋਂ ਸਾਥ ਗਏ ਕੋ ਦੂਰ ਗਏ ਤੀਜਾ ਚੱਲ ਤੀਜਾ ਲਾ
ਮੈਂ ਕਹੂੰ ਚੱਕ ਲਾ ਸੁਰਾ ਚੱਕ ਲਾ ਤੀਜਾ ਚੱਕ ਲਾ।
ਆ
ਆ ਚੱਕਦਾ ਕਹੂੰਗਾ
ਇੱਕ ਦੋ ਤਿੰਨ।
ਉਹ ਮਾਸੀ ਵਾਲਾ ਦੇਖੀ ਪੈ ਗਿਆ ਕਿ ਨਾ ਬਾਬਾ ਪੈ ਗਿਆ।
ਇਹਦਾ ਪੈ ਗਿਆ ਤਾਂ ਲਟ ਗਿਆ।
ਚੱਕ ਦੀਏ ਫਿਰ ਕੰਮ ਅਹ ਕਿਹੜਾ ਲਾਵੇਂਗਾ?
ਆ ਚੱਕ ਲਾ ਆ ਚੱਕ ਲਾ ਤੀਜਾ। ਤੀਜਾ ਲਾ, ਮੈਂ ਪਹਿਲਾਂ ਦੂੰ। ਤੀਜਾ ਲਾ।
ਫੜ ਜਾ ਯਾਰ।
ਚੱਕ ਲੈ, ਚੱਕ ਲੈ, ਚੱਕ ਲੈ। ਉਹ ਮਹਾਰਾਜ ਪਟਿਆਲੇ ਵਰਗੀ ਕਦੇ ਚੜਾਈ ਹੁੰਦੀ ਸੀ।
ਨੀ ਮਹਾਰਾਜ ਪਟਿਆਲੇ ਵਰਗੀ ਕਦੇ ਹੁੰਦੀ ਤੀ ਸਾਡੇ ਵੀ ਕਦੇ ਪੈਂਟ ਕੋਟ ਨਾਲ ਢਾਈ ਹੁੰਦੀ ਤੀ।
ਜੇ ਪਟਿਆਲੇ ਵਰਗੀ ਇਹ ਚੜਾਈ ਹੁੰਦੀ ਸੀ ਸਾਡੇ ਵੀ ਕਦੇ ਪੈਂਟ ਕੋਟ ਨਾਲ ਢਾਈ ਹੁੰਦੀ ਸੀ।
ਮਹਾਰਾਜ ਪਟਿਆਲੇ ਵਰਗੀ ਕਦੇ ਚੜਾਈ ਹੁੰਦੀ ਸੀ।
ਮਹਾਰਾਜੇ ਪਟਿਆਲੇ ਵਰਗੀ ਕਦੇ ਚੜਾਈ ਹੁੰਦੀ ਸੀ
ਹੁੰਦੀ ਸੀ ਨਹੀਂ ਉੱਤੋਂ ਖਿੱਦੋ ਵਾਂਗੂ ਮੜੀਆਂ ਅੰਦਰੋਂ ਪਾਟੀਆਂ ਲੀਰਾਂ ਨੇ।
ਉੱਤੋਂ ਖਿੱਦੋ ਵਾਂਗੂ ਮੜੀਆਂ ਵਿੱਚੋਂ ਪਾਟੀਆਂ ਲੀਰਾਂ ਨੇ। ਕਿਉਂ ਬਾਬੇ
ਉਹ ਵੱਡੀ ਉਮਰੇ ਪਤਾ ਲੱਗੂ ਕਰਤੂਤਾਂ ਕਰੀਆਂ ਦਾ।
ਹੋ ਬੁੱਢੀ ਉਮਰੇ ਪਤਾ ਲੱਗੂ ਕਰਤੂਤਾਂ ਕਰੀਆਂ ਦਾ।
ਵੱਡੀ ਉਮਰੇ ਪਤਾ ਲੱਗੂ ਕਰਤੂਤਾਂ ਕਰੀਆਂ ਦਾ।
ਬੁੱਢੀ ਉਮਰੇ ਪਤਾ ਲੱਗੂ ਕਰਤੂਤਾਂ ਕਰੀਆਂ ਦਾ। ਬਾਬੇ ਗਾਣਾ ਤਾਂ ਆਪਾਂ ਨੂੰ ਇੱਕ ਵੀ ਨਹੀਂ ਪੂਰਾ ਆਉਂਦਾ ਆਪਾਂ ਤਾਂ ਸਾਰੇ ਟੋਟੇ ਹੀ ਕਰ ਰਹੇ ਹਾਂ।
ਆਈ ਨਾ ਚੱਲ ਲਾ ਚੱਲੇ ਜਾਂਦੇ ਚੱਲ ਚੱਲੀਏ ਚੱਲੇ ਜਾਂਦੇ ਹਾਂ।
ਅਸੀਂ ਸਿੰਗਰ ਬਣ ਜਾਂਗੇ ਫਿਰ ਛੱਡ ਦਾਂਗੇ ਆਪਾਂ ਇਹ ਕੰਮ ਹਨਾ। ਜੇ ਆਪਣਾ ਕਿਸੇ ਨੇ ਵਾਇਰਲ ਹੋ ਗਏ ਹਨਾ ਬਾਬੇ ਨੂੰ ਤਾਂ ਆਪਾਂ ਛੱਡ ਜਾਂਗੇ।
ਕਰਦੇ ਕਰਦੇ ਹੋਰ ਲਾ ਦੇ ਇਹਦਾ ਪਿਆ ਦਾ
ਚੱਲ ਦੇਖੀਏ ਯਾਰ ਦੇਖੀ ਕਿਤੇ ਖੁੰਡੀ ਧਰੇ।
ਲਾ ਹੋਰ ਵਧੀਆ ਲਾ ਗਾਣਾ ਹੋਰ ਕੋਈ।
ਕਿਹੜਾ ਲਾਈਏ?
ਹੈ?
ਕਿਹੜਾ ਲਾਈਏ? ਉਹਦਾ ਲਾ ਦੇ ਯਾਰ ਨਵਾਂ ਜਿਹਾ।
ਇਹਦਾ ਇਹਦਾ ਪਿਆ ਮੈਂ ਪਿਆ ਹੁਣ ਤਾਂ। ਕੋਈ ਹੋਰ ਚੱਕ ਲੈ ਪੁਰਾਣਾ ਆ।
ਪੁਰਾਣਾ ਕਿਹਦਾ ਚੱਕੇਗਾ? ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ। ਚੱਕ ਏ ਮਾਂ ਦੁਨੀਆ ਵਾ ਹੋ ਤੇਰੇ ਟੱਲੇ ਤੋਂ ਸੂਰਤ ਦੀਂਦੀ ਐ ਹੀਰ ਦੀ।
ਮਾਂ ਹੁੰਦੀ ਐ ਮਾਂ ਓਏ ਦੁਨੀਆ ਵਾਲਿਓ। ਭੱਜ ਲਾ ਬੇ ਮਿੱਤਰਾ ਟਕੂਏ ਤੇ ਟਕੂਆ ਖੜਕੇ।
ਕੇ ਭੱਜ ਲੈ ਬੇ ਮਿੱਤਰਾ ਟਕੂਏ ਤੇ ਟਕੂਆ ਖੜ ਕੇ
ਮੈਂ ਕੱਲਾ ਪੰਜ ਭਾਈ ਤੇਰੇ ਮੈਂ ਕੱਲਾ ਪੰਜ ਭਾਈ ਤੇਰੇ। ਰਿਸ਼ਤੇਦਾਰੀ ਭਾਰੀ ਨੀ ਜੇ ਤੋਂ ਨਹੀਂ ਨਿਭਦੀ ਵੈਰ ਨੇ ਜਾਰੀ।
ਵੀ ਭਾਰੀ ਵੀ ਨੇ ਜਾਰੀ ਜੇ ਤੇ ਤੂੰ ਨਹੀਂ ਨਿਭਦੀ ਛੱਡ ਦੇ ਤੇ
ਜੇ ਕੋ ਛੜੇ ਦਾ ਬੱਲ ਮਸਾਰੀ ਹੱਥ ਬੱਲੀ ਨੀ ਜੇ ਕੋ ਛੜੇ ਦਾ। ਛੜੇ ਦਾ ਬੱਲ ਮਸਾਰੀ ਹੱਥ ਬੱਲੀ ਜੇ ਕੋ ਛੜੇ ਦਾ।
ਬਸ ਬਸ ਕਿਤੇ ਊਂ ਨਾ ਟਾਂਗਾ ਪਵਾ ਲਈ ਆਪਣਾ ਬੱਲਬ ਜਗਾ ਦੂ ਕੋਈ ਚੱਲ ਯਾਰ
ਚੱਲ ਵੀ ਹੁਣ ਤਾਂ ਬਹੁਤ ਹੋ ਗਿਆ ਪੈਨੇ ਆਉਂਦਾ ਆਪਾਂ ਆਰਾਮ ਕਰਦੇ ਹਾਂ ਇਹਦਾ ਪੈ ਗਿਆ ਬਾਪਾ।
ਚੱਲ ਕਰ ਲੈ ਰਾਮਾ।
ਕਰ ਦੇ ਬਾਬਾ
ਇਹ ਤਾਂ ਬਹੁਤ ਵਧੀਆ ਬਾਜਾ ਜਾਂ ਨਹੀਂ ਆਪਾਂ ਇਹਨਾਂ ਦਾ ਮੋੜ ਦੇ ਲੈ ਕੇ ਚੱਲਾਂਗੇ ਹਾਂ।
ਨਾ ਨਾ, ਆਪਾਂ ਨਾਲ ਹੀ ਜਾਣਾ ਆਪਣੇ
ਇਹ ਤਾਂ ਬੀਬੀ ਤੋਂ ਪੱਦ ਐਂ ਲੈ ਲਾਂਗੇ।
ਹਾਏ, ਮੈਂ ਤਾਂ ਮਸਾਂ ਭਾਈ ਮੇਰੇ ਤਾਂ ਅੱਖਾਂ 'ਚ ਹੰਝੂ ਆ ਪਰ
ਟਕਮ ਤੇ ਟਕੂਆ ਟਕਮ ਤੇ ਟਕੂਆ ਖੜ ਕੇ
ਕਦੇ ਕੋਈ ਚੱਲਦਾ ਕਦੇ ਕੋਈ ਚੱਲਦਾ।
ਹਾਏ ਹਾਏ ਬਾਡੇ ਖਰਾਬ ਬਾਬੇ। ਆ ਦੇਖ
ਇਹਦਾ ਉਹ ਪਾ ਗਿਆ
ਬਾਬਿਆਂ ਨੇ ਪਾਤੀਆਂ ਸੰਭਾਲ
ਹਾਂ ਤੂੰ ਪੈ ਜੂ ਏ
ਹਾਂ ਆ ਬਾਬੇ ਨੂੰ ਵਾਲੇ ਗਾਣੇ ਆਉਂਦੇ ਨੇ।
ਬਾਬੇ ਇਹ ਚਮਕੀਲੇ ਵਾਲਾ ਰਿਹਾ ਬਾਬਾ
ਗਰਾਂ ਨੂੰ ਪਤਾ ਨਹੀਂ
ਹਾਂ ਹੋਰ ਬਾਬੇ ਨੇ ਕਰਤੇ ਫੱਟ ਕਿਤੇ ਬਾਹ ਵੜ ਲਈ।
ਚਮਕੀਲੇ ਵਾਲਾ ਉਹ ਹੁੰਦਾ ਸੀ ਹਾਂ ਕਿਸੇ ਦੀ ਲੱਤ ਫੜ ਲਈ ਕਿਸੇ ਦੀ ਬਾਂਹ ਫੜ ਲਈ।
ਚੱਲ।
ਮਗਰ ਭੱਜਾ।
ਆ ਲਓ ਜੀ ਬਾਜਾ ਬਦਲ ਗਿਆ
ਚੱਕਣਾ ਪਊ ਬਾਜਾ।
ਭਾਰੀ ਕਰਨਾ।
ਜੱਕਦੇ ਇਹਨੂੰ ਚਲੋ ਜੀ ਚੱਲੇ ਬਾਬੇ ਆਪਦੇ ਬਾਜੇ ਲੈ ਕੇ ਇਹਦੀ ਬਾਜ ਵੱਡੀ ਹੋਣੀ ਚਾਹੀਦੀ ਆ ਪਿੰਡ ਤੱਕ ਸੁਣੇ ਜਿਹੜੀ ਰੇਡੂਏ ਦਾ।
ਹੂੰ ਹਾਂ।
ਹੋਰ ਆ ਬ੍ਰੈਡ ਮਗਰ ਜਾ ਕੇ।